ਕੋ ਕਿਸਾਨ ਵੀ ਆਪਣੇ ਪਰਿਵਾਰ ਤੋਂ ਮੈਂ ਵੀ ਕਿਸਾਨ ਦੇ ਪਰਿਵਾਰੋਂ ਮੈਂ ਵੀ ਕਿਸਾਨ ਪਰਿਵਾਰ ਤੋਂ ਆ ਕੋਈ ਅਸਲੀ ਗੱਲ ਨਹੀਂ ਉਹਦੇ ਚਾਹਨਾ ਇਹਨਾਂ ਦਾ ਹੱਲ ਹੋ ਜਾਏ ਭਾਰਤੀ ਕਿਸਾਨ ਯੂਨੀਅਨ ਨੇ ਗੁਰਦਾਸਪੁਰ ਦੇ ਪਿੰਡ ਗਲੜੀ ਵਿਖੇ ਸਥਿਤ ਗੁਰਦੁਆਰਾ ਸ੍ਰੀ ਟਾਲੀਸਾਈ ਵਿਖੇ ਮੱਥਾ ਟੇਕਣ ਜਾ ਰਹੇ ਪਾਚਵਾ ਉਮੀਦਵਾਰ ਦਿਨੇਸ਼ ਬੱਬੂ ਦਾ ਕਾਫਲਾ ਰਸਤੇ ਵਿੱਚ ਗੱਡੀ ਰੋਕ ਕੇ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕੀਤਾ ਦਾਜੀ ਕਿ ਕਿਸਾਨ ਕੇਂਦਰ ਸਰਕਾਰ ਦੇ ਨਹੀਂ ਇਹ ਥੋੜੀ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਹਨ ਉੱਥੇ ਲੋਕ ਸਭਾ ਹਲਕੇ ਤੋਂ ਪਾਛਵਾ ਉਮੀਦਵਾਰ ਦਿਨੇਸ਼ ਪੱਬੂ ਨੇ ਕਿਹਾ ਹੈ ਕਿ ਕਿਸਾਨ ਸਾਡੇ ਭਰਾ ਹਨ ਉਹਨਾਂ ਨੂੰ ਵਿਰੋਧ ਜਤਾਉਣ ਦਾ ਪੂਰਾ ਪੂਰਾ ਹੱਕ ਹੈ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਹੱਲ ਕਰਨਾ ਵੀ ਚਾਹੀਦਾ ਹੈ ਦੇਖੋ ਇੱਕ ਤਜ ਬਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਇਸ ਸ਼ੁਭ ਦਿਨ ਤੇ ਮੈਂ ਜੀ ਗੁਰਦੁਆਰਾ ਟਾਲੀ ਸਾਹਿਬ ਅਸ਼ੀਰਵਾਦ ਲੈਣ ਆਇਆ ਹਾਂ ਮੇਰਾ ਜ਼ਿਲ੍ਹਾ ਦੇ ਅਖੀਰ ਸਾਡੇ ਕੁਦਾਸਪੁਰ ਦੇ ਇੰਚਾਰਜ ਬਗੇਲ ਜੀ ਸਭ ਲੋਗ ਅਜ ਅਖੀਰ ਬਦਲ ਰਹੇ ਆ ਤੇ ਇਹ ਕੀ ਅੱਜ ਦਾ ਬੜਾ ਸ਼ੁਭ ਦਿਨ ਨਾ ਕਰਦੇ ਸਰ ਦੇਖਿਆ ਜਾ ਰਿਹਾ ਕਿ ਜਿਹੜਾ ਜਿਹੜੀ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਉਹਦੇ ਕੀ ਕਰਨਾ ਚਾਹੁੰਦਾ ਤੁਹਾਡਾ ਵਾਰੀ ਦੇਖੋ ਕਿਸਾਨ ਵੀ ਆਪਣੇ ਪਰਿਵਾਰ ਤੋਂ ਮੈਂ ਵੀ ਕਿਸਾਨੀ ਤੋਂ ਆ ਮੈਂ ਵੀ ਕਿਸਾਨ ਪਰਿਵਾਰ ਤੋਂ ਆ ਕੋਈ ਅਸੀਂ ਗੱਲ ਨਹੀਂ ਉਹਦੇ ਚਾਹਣੇ ਨਾਲ ਕੋਈ ਹੱਲ ਹੋ ਜੇ ਉਸ ਸਰਕਾਰ ਚਾਂਦੀ ਵੀ ਹੈ ਕਿ ਪੰਜ ਫਸਲਾਂ ਤੇ ਐਮ ਐਸ ਬੀ ਸਰਕਾਰ ਮੰਨੀ ਵੀ ਹੈ ਮੁਰਕੇ ਬਿਠਾ ਕੇ ਨੂੰ ਕੋਈ ਹੱਲ ਕਰਨਾ ਜੀ ਦੇਖੋ ਕਿਸ ਘਰ ਤੇ ਚਾਰ ਪਰਿਵਾਰ ਪਰਿਵਾਰ ਵਿੱਚ ਚੋ ਦੋ ਪਰਿਵਾਰ ਨਾਲ ਆਪਸੇ ਉਹਨਾਂ ਦੇ ਖੋਈ ਜਾਂਦੀ ਮਾਰੇ ਮੁੱਟੀ ਕਰਕੇ ਤੇ ਬੈਠ ਕੇ ਮੁੱਖ ਗੱਲ ਬੁਕਰੀ ਚੇਂਜ ਕਰਕੇ ਤੇ ਕਿੱਦਾਂ ਦੇ ਇਹ ਇਹਨਾਂ ਨੂੰ ਲੈਖਣਾਂ ਦੇ ਵਿੱਚ ਕਿੱਦਾਂ ਦੇ ਦੇਖੋ ਜਵਾਬ ਤੁਹਾਨੂੰ ਪਤਾ ਹੀ ਹੈ ਇਹ ਕਰਕੇ ਅੱਜ ਹਰ ਕੋਈ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਕਿਹਦੇ ਨਗਰੀਏ ਔਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ ਅੱਜ ਵੀ 2 ਸਾਲ ਹੋ ਗਏ ਤੁਹਾਡੇ ਸਾਹਮਣੇ ਕੋਈ ਡਿਵੈਲਪਮੈਂਟ ਨਹੀਂ ਹੋਈ ਇਸ ਕਰਕੇ ਪੰਜਾਬ ਦਾ ਨੁਕਸਾਨ ਹੀ ਹੋਇਆ ਔਰ ਚਾਹੀਦਾ ਹੈ ਪੰਜਾਬ ਚ ਦੇਖੋ ਜੇ ਸੈਂਟਰ ਚ ਸਰਕਾਰ ਬੀਜੇਪੀ ਇਹਦੇ ਪੰਜਾਬ ਚ ਵੀ ਸਰਕਾਰ ਬੀਜੇਪੀ ਦੀ ਆਣੀ ਚਾਹੀਦੀ ਹੈ ਐਮਪੀ ਤੋਂ ਬੀਜੇਪੀ ਜਿੱਤਣਾ ਚਾਹੀਦੀ ਹੈ ਤਾਂ ਹੀ ਡਿਵੈਲਪਮੈਂਟ ਹੋਣੀ ਚਾਹੀਦੀ ਜੇ ਤੁਸੀਂ ਜਿੱਦ ਕੇ ਜਾਂਦੇ ਮੰਨ ਲਓ ਕਿ ਇਹ ਤੁਹਾਨੂੰ ਜਿਹੜੇ ਵਾਦੇ ਪੂਰੇ ਕੀਤੇ ਆਲੇ ਦੇਖੋ ਉਹਦੇ ਜਿਹੜਾ ਪਾਣਾ ਜਿੱਦਾਂ ਨੋ ਨੋ ਦੀ ਨੋ ਵਿਦਾਂ ਅਸਮਤੋਂ ਲੋਕ ਦੋ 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 ਲੋਕ ਬਿਠਾ ਆਗੇ ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਕਿ ਜਿਹੜੀ ਜਿਹੜੀਆਂ ਮੰਗਾ ਲੋਕਾਂ ਦੀਆਂ ਨੇ ਪਹਿਲੇ ਦਾਰ ਦਿੱਤਾ ਹੁਣ ਕਾਦੀਆਂ ਆ ਉਥੇ ਜਿਹੜੀ ਮਿਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਉਹਦੇ ਇੱਕ ਹੋਇਆ ਕੋਈ ਹੈਲਥ ਦਾ ਕੋਈ ਚੰਗਾ ਹਸਪਤਾਲ ਕੋ ਖੁੱਲਣਾ ਚਾਹੀਦਾ ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ ਕੋਈ ਇੰਦਾਂ ਦੀ ਕੁਝ ਹੋਣਾ ਚਾਹੀਦਾ ਕਰਦੇ ਦੇਖਿਆ ਜਰ ਜਿਹਦਾ ਘਰੀ ਬਾਲ ਵੀ ਮੇਨ ਬੰਦ ਪਈ ਹੈ ਕਾਫੀ ਹੈਗਾ ਤਾਂ ਉਹਨਾਂ ਦਾ ਕੀ ਹੈ ਪਹਿਲੇ ਵੀ ਇਸ ਮਿਲ ਵਾਸਤੇ ਬినੋਦ ਖਨਈ ਨੇ ਪ੍ਰਯਾਸ ਕੀਤਾ ਤੇ ਪੈਸੇ ਵੀ ਲੰਦੇ ਔਰ ਮਿਲ ਥੋੜੀ ਦੇਰ ਚਲੀ ਗਈ ਲੇਕਿਨ ਅਗੇ ਪੂਰ ਪ੍ਰਯਾਸ ਕਰਾਂਗੇ ਫਿਰ ਤੋਂ ਮਿਲ ਕੇ ਜਰ